ਕਿ ਸੀਐਮ ਸਾਹਿਬ ਨੇ ਕੱਲ ਚੈਲੰਜ ਕੀਤਾ, ਮੈਂ ਨਹੀਂ ਕੀਤਾ। ਮੈਂ ਉਹਨਾਂ ਦੇ ਕੰਟਰੋਲ ਰੂਮ ਦੇ ਉੱਤੇ ਪਹਿਲੇ ਕਾਲ ਕਰਾਂਗਾ, ਪੁੱਛਾਂਗਾ ਸੀਐਮ ਸਾਹਿਬ ਜਲੰਧਰ ਆ ਰਹੇ ਆ। ਜੇ ਉਹ ਆ ਰਹੇ, ਮੈਂ ਉਹਨਾਂ ਦੀ ਹੋਰ ਵੇਟ ਕਰਾਂਗਾ, ਹੋਰ ਇੰਤਜ਼ਾਰ ਕਰਾਂਗਾ। ਮੈਂ ਉਹਨਾਂ ਦੇ ਕੰਟਰੋਲ ਰੂਮ ਤੇ ਕਾਲ ਕਰਨ ਜਾ ਰਿਹਾ। ਭਾਜੀ, ਮੈਨੂੰ ਕਿਉਂਕਿ ਇਹ ਕੋਈ
ਭਾਈ ਸਾਹਿਬ, ਅਸੀਂ ਸਾਰੇ ਇਹਦੇ ਉੱਤੇ ਚੜ ਕੇ ਗਿਰ ਜਾਣਾ ਭਾਜੀ, ਗਿਰ ਜਾਣਾ ਬੈਂਚ।
ਭਾਜੀ, ਉਹਨਾਂ ਦਾ ਨੰਬਰ ਹੈ 0722741458। ਇਹ ਸੀਐਮ ਦੇ ਕੰਟਰੋਲ ਰੂਮ ਦਾ ਨੰਬਰ ਹੈ। ਉਹਨਾਂ ਨੂੰ ਮੈਂ ਕਾਲ ਕਰਕੇ ਪਹਿਲੇ ਪੁੱਛਾਂਗਾ ਕਿ ਉਹਨਾਂ ਦਾ ਜਿਹੜਾ ਕੱਲ ਚੈਲੰਜ ਕੀਤਾ ਸੀ, ਉਹ ਆ ਰਹੇ ਆ। ਪਿੱਛੇ ਹੋ ਜਾਓ, ਮੈਂ ਪਿੱਛੇ ਹੋ ਜਾਓ, ਮੈਂ ਪਿੱਛੇ ਹੋ ਜਾਓ। ਹੈਲੋ।
द्वारा डायल किया गया नंबर अमान्य है, कृपया डायल किए गए नंबर की जांच कर लें।
ਇਹ ਨੰਬਰ ਨਹੀਂ ਮਿਲਿਆ, ਮੈਂ ਦੂਸਰਾ ਮਿਲਾ ਰਿਹਾ ਜੀ ਉਹਨਾਂ ਦਾ।
ਮਨਜੋਤ ਭਾਈ, ਲਾ ਆਈਡੀ ਅੱਗੇ।
ਮਿਲ ਗਿਆ, ਮਿਲ ਭਾਈ, ਸ਼ਾਂਤੀ ਪਲੀਜ਼, ਸਾਇਲੈਂਟ। ਨੰਬਰ ਮਿਲ ਗਿਆ ਉਹਨਾਂ ਦਾ। ਭਾਜੀ, ਟੇਬਲ ਟੁੱਟ ਰਿਹਾ ਜੀ, ਕੀ ਕਰ ਰਹੇ ਹੋ ਤੁਸੀਂ? ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਚਲੋ ਪਿੱਛੇ ਹੋ ਜਾਓ ਯਾਰ, ਹੋ ਜਾਓ, ਚਲੋ।
ਅਸੀਂ ਨੀਚੇ ਖੜੇ, ਅਸੀਂ ਪਿੱਛੇ।
ਭਾਜੀ, ਦੂਸਰਾ ਫੋਨ ਵੀ ਕੱਟਤਾ ਉਹਨਾਂ ਨੇ।
ਹੁਣ ਅਗਲਾ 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 ਕੀ ਫੈਸਲਾ Sheetal, ਅਗਲਾ?
ਸੀਐਮ ਸਾਹਿਬ ਦੇ ਨੰਬਰ ਤੇ ਲਾ ਲਓ, ਸੀਐਮ ਸਾਹਿਬ ਦਾ ਪਰਸਨਲ ਨੰਬਰ ਹੋਏਗਾ।
ਭਾਜੀ, ਪਲੀਜ਼ ਨੀਚੇ ਆ ਜਾਓ। ਮੈਂ ਸਾਰਿਆਂ ਨੂੰ ਬੇਨਤੀ ਕਰ ਰਿਹਾ, ਫਿਰ ਤੁਸੀਂ ਕਹਿ ਰਹੇ ਹੋ ਸਿਕਿਉਰਿਟੀ ਟੇਬਲ ਟੁੱਟ ਜਾਏਗਾ। ਮੈਂ ਤੁਹਾਡਾ ਸਾਰਿਆਂ ਦੇ ਧਿਆਨ ਦੇ ਉੱਤੇ ਧੰਨਵਾਦ ਕਰਦਾ, ਮੀਡੀਆ ਦਾ, ਜਿਹੜੇ ਵੀ ਮੇਰੇ ਹਲਕੇ ਤੋਂ ਜਿਹੜੇ ਆਪਣੇ ਪੁੱਤਰ ਨੂੰ ਪਿਆਰ ਕਰਦੇ, ਉਹ ਲੋਕ ਵੀ ਅੱਜ ਮੇਰੇ ਦਰਦ ਦੇ ਨਾਲ, ਉਹ ਵੀ ਲੋਕ ਇਸ ਦਰਦ 'ਚ ਖੜੇ ਆ ਕਿ ਕੱਲ ਇਸੇ ਰੋਡ ਦੇ ਉੱਤੇ ਕਿ ਮੈਂ ਇਸ ਜਲੰਧਰ ਵੈਸਟ ਨੂੰ, ਇਸ ਜਲੰਧਰ ਸ਼ਹਿਰ ਨੂੰ ਬਚਾਉਣ ਦੇ ਲਈ ਇੱਕ ਅਪੀਲ ਕੀਤੀ ਸੀ ਕਿ ਮੁੱਖ ਮੰਤਰੀ ਸਾਹਿਬ, ਤੁਸੀਂ ਮੇਰੇ ਪਰਿਵਾਰ, ਮੇਰੇ ਉੱਤੇ, ਮੇਰੇ ਸਾਥੀਆਂ ਦੇ ਉੱਤੇ ਬੜੇ ਗਲਤ ਗਲਤ ਇਲਜ਼ਾਮ ਲਗਾ ਰਹੇ ਹੋ ਇੱਕ ਵੋਟ ਦੇ ਖਾਤਰ। ਇੱਕ ਵੋਟ ਦੇ ਖਾਤਰ ਤੁਸੀਂ ਮੇਰੇ ਪਰਿਵਾਰ ਨੂੰ ਭੰਡਣ ਦੀ ਕੋਸ਼ਿਸ਼ ਕਰ ਰਹੇ ਹੋ, ਮੇਰੇ ਪਰਿਵਾਰ ਦਾ ਨਿੱਜੀ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਤੁਸੀਂ ਆਪਣੀ ਨਲਾਇਕੀ ਨਹੀਂ ਸ਼ੋਅ ਕਰ ਰਹੇ ਕਿ ਮੇਰੀ ਵੀ ਗਲਤੀ ਹੈ, ਮੇਰੀ ਵੀ ਸਰਕਾਰ ਦੀ ਕੋਈ ਗਲਤੀ ਹੈ ਕਿ ਜਿਹੜੇ ਮੁਖੀਆ, ਜਿਹੜੇ ਲੋਕ ਮੈਂ ਇੱਥੇ ਬਿਠਾਏ ਹੋਏ ਹੈ, ਉਹ ਅੱਜ ਜਲੰਧਰ ਨੂੰ ਦੋਨੋਂ ਹੱਥਾਂ ਨਾਲ ਲੁੱਟ ਰਹੇ ਆ। ਅੱਜ ਗੱਲ ਕਰਾਂ ਮੈਂ ਲਾਟਰੀ ਦੀ, ਗੱਲ ਕਰਾਂ ਦੜੇ ਸੱਟੇ ਦੀ, ਗੱਲ ਕਰਾਂ ਮਾਫੀਆ ਦੀ, ਇਹ ਸਾਰਾ ਕੁਝ ਅੱਜ ਉਹਨਾਂ ਦੇ ਲੋਕ ਜਿਹੜੇ ਚਲਾ ਰਹੇ ਆ। ਉਹਨਾਂ ਨੇ ਕਿਹਾ ਕਿ Sheetal Angural ਨੇ ਕਿਹਾ ਕਿ 5 ਤਰੀਕ ਨੂੰ ਮੈਂ ਲਾਈਵ ਹੋ ਗਏ, ਜਿਹੜੇ ਮੇਰੇ ਕੋਲ ਐਵੀਡੈਂਸ ਹੈ, ਜਿਹੜੇ ਐਵੀਡੈਂਸ ਇਹਨਾਂ ਦਾ ਪਰਿਵਾਰ, ਇਹਨਾਂ ਦੇ ਐਮਐਲਏ ਅੱਜ ਜੋ ਹਾਲਾਤ ਮੇਰੇ ਪੰਜਾਬ ਦੇ ਬਣਾਏ ਹੋਏ ਹੈ, ਦੋਨੋਂ ਹੱਥਾਂ ਨਾਲ ਲੁੱਟ ਰਹੇ ਹੈ। ਇਹ ਮੈਂ ਨਹੀਂ ਕਹਿ ਰਿਹਾ, ਨਾ ਕੋਈ ਮੇਰਾ ਆਪਣਾ ਨਿੱਜੀ, ਭਾਜੀ ਮੈਨੂੰ ਬੋਲ ਤਾਂ ਦਿਓ ਬ੍ਰਦਰ ਜਾਨਾ, ਮੇਰਾ ਕੋਈ ਨਿੱਜੀ ਕੋਈ ਇਹ ਮੇਰੀ ਕੋਈ ਆਪਣੀ ਪਰਸਨਲ ਗੱਲ ਹੈ। ਇਹ ਇਹਨਾਂ ਦਾ ਐਮਐਲਏ, ਜਲੰਧਰ ਦਾ ਐਮਐਲਏ ਰਮਨ ਅਰੋੜਾ, ਜੋ ਜਲੰਧਰ ਤੋਂ ਸੈਂਟਰ ਤੋਂ ਐਮਐਲਏ ਹੈ, ਉਹ ਮੇਰੇ ਨਾਲ ਜੋ ਗੱਲ ਕਰ ਰਿਹਾ ਮੇਰੇ ਕੋਲ, ਜਾਂ ਪਿੱਛੇ ਹੋ ਜਾਓ ਦੋਨੋਂ, ਨੀਚੇ ਉਤਰੋ। ਜੋ ਮੇਰੇ ਕੋਲ ਐਵੀਡੈਂਸ ਹੈ, ਜੋ ਮੇਰੇ ਕੋਲ ਰਿਕਾਰਡਿੰਗ ਹੈ, ਉਹ ਇੱਕ ਬਹੁਤ ਇੰਪੋਰਟੈਂਟ ਐਵੀਡੈਂਸ ਹੈ। ਉਹਦੇ ਵਿੱਚ ਇਹਨਾਂ ਦੇ ਪਰਿਵਾਰ ਬਾਰੇ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਕੀ ਗੱਲ, ਮੈਂ ਵੀ ਇੱਕ ਐਮਐਲਏ ਸੀ, ਤੁਹਾਡੇ ਹਲਕੇ ਦੇ ਵਿੱਚ ਸਰਦਾਰ ਬਲਕਾਰ ਸਿੰਘ ਵੀ ਇੱਕ ਐਮਐਲਏ ਹੈ। ਤੁਹਾਡੇ ਹਲਕੇ ਦੇ ਵਿੱਚ ਇੰਦਰਜੀਤ ਕੌਰ ਮਾਨ ਜਿਹੜੀ ਨਕੋਦਰ ਦੀ ਐਮਐਲਏ ਹੈ। ਕੀ ਗੱਲ, ਕੱਲੇ ਰਮਨ ਅਰੋੜਾ ਜੀ ਦੇ ਘਰ ਹੀ ਤੁਹਾਡੇ ਭੈਣ ਜੀ ਕਿਉਂ ਆਉਂਦੇ ਆ? ਤੁਹਾਡੇ ਭੈਣ ਜੀ ਕੱਲੇ ਰਮਨ ਅਰੋੜਾ ਜੀ ਦੇ ਘਰ ਹੀ ਕਿਉਂ ਉਹਨਾਂ ਨੂੰ ਪਸੰਦ ਆਉਂਦਾ? ਕੀ ਗੱਲ, ਬਾਕੀ ਕਾਰਜਕਰਤਾ ਦੇ ਘਰਾਂ 'ਚ ਭੈਣ ਜੀ ਦਾ ਗੇੜਾ ਕਿਉਂ ਨਹੀਂ ਲੱਗਿਆ? ਕਿਉਂ ਨਹੀਂ ਜਾ ਪਾਏ? ਕਿਉਂਕਿ ਬਾਕੀ ਕਾਰਜਕਰਤਾ ਗਰੀਬ ਹੈ, ਬਾਕੀ ਕਾਰਜਕਰਤਾ ਇੰਨਾ ਯੋਗਾ ਨਹੀਂ ਕਿ ਜੋ ਰਮਨ ਅਰੋੜਾ ਜੀ ਅੱਜ ਗੱਲਾਂ ਕਰ ਰਹੇ ਹੈ ਕਿ ਕਿਸ ਕਿਸ ਤਰੀਕੇ ਦੀਆਂ ਜਿਹੜੀਆਂ ਡੀਲਾਂ ਉਹ ਤੁਹਾਡੇ ਪਰਿਵਾਰ ਨਾਲ ਕਰਦੇ ਆ। ਇਹ ਤੁਸੀਂ ਰਮਨ ਅਰੋੜਾ ਜੀ ਕੋਲ ਪੁੱਛ ਸਕਦੇ ਹੋ। ਤੁਸੀਂ ਕੱਲ ਆਪਣੀ ਗਲਤੀ ਨਹੀਂ ਮੰਨੀ, ਇਹ ਨਹੀਂ ਕਿਹਾ ਕਿ ਅਗਰ sheetal angural ਕੋਈ ਐਵੀਡੈਂਸ ਲੈ ਕੇ ਆਏਗਾ, ਮੈਂ ਆਪਣੇ ਐਮਐਲਏ ਦੇ ਖਿਲਾਫ ਕਾਰਵਾਈ ਕਰਾਂਗਾ। ਕੀ ਕਿਹਾ? ਇੱਥੇ ਇੱਕ ਉਹ Sheetal ਜਿਹਾ ਕਹੀ ਜਾਂਦਾ, Facebook ਤੇ ਬੋਲੀ ਜਾਂਦਾ, ਉਹ ਜਿਹੜਾ ਤੂੰ ਕੱਲ ਕਰਨਾ ਅੱਜ ਕਰ, ਹੁਣੇ ਕਰ। ਸੀਐਮ ਸਾਹਿਬ, ਤੁਹਾਡੀ ਜਿਹੜੀ ਘਬਰਾਹਟ ਸੀ ਉਹ ਤੁਹਾਡੇ ਚਿਹਰੇ ਤੋਂ ਦਿਖਾਈ ਦੇ ਰਹੀ ਸੀ ਕਿ ਤੁਸੀਂ ਨਹੀਂ ਬੋਲ ਰਹੇ। ਤੁਹਾਡੇ ਵਿੱਚ 10 ਤਰੀਕ ਜਿਹੜੀ ਜਨਤਾ ਨੇ ਫੈਸਲਾ ਕਰਨਾ ਹੈ, ਉਹ ਹਾਰ ਦਿਖਾਈ ਦੇ ਰਹੀ ਹੈ, ਹਾਰ, ਹਾਰ।